ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਹੰਸ ਨਗਰ ਰੋਡ। ਜਗ੍ਹਾ ਹੈਗੀ 80 ਗਜ, ਰਜਿਸਟਰੀ ਹੈਗੀ 50 ਗਜ ਦੀ। ਬਹੁਤ ਹੀ ਵਧੀਆ ਬਣਿਆ ਹੈ ਤੇ ਗੱਡੀ ਅੰਦਰ ਲੱਗਦੀ ਹੈ ਜੀ। ਡਬਲ ਸਟੋਰੀ ਬਣਿਆ। ਫਰੰਟ ਤੇ ਆ ਕਿਚਨ ਆ ਗਿਆ ਜੀ ਤੇ ਕਿਚਨ ਦੇ ਨਾਲ ਹੀ ਬੈੱਡਰੂਮ ਆ ਦੂਜਾ ਜੀ। ਦੋ ਇਹਦੇ ਬੈੱਡਰੂਮ ਬਣੇ ਹੋਏ ਆ ਜੀ, ਕਿਚਨ ਹੈ ਤੇ ਲੌਬੀ ਤੇ ਬਾਥਰੂਮ ਬਣਿਆ ਹੋਇਆ ਜੀ। ਬਹੁਤ ਹੀ ਵਧੀਆ ਬਣਿਆ ਹੋਇਆ ਪੋਰਸ਼ਨ। ਬਾਕੀ ਆ ਤੁਹਾਨੂੰ ਦਿਖਾਉਣੇ ਆ। ਆਹ ਦੂਜਾ ਬੈੱਡਰੂਮ ਆ ਗਿਆ ਜੀ ਤੇ ਨਾਲ ਹੀ ਇਹਦੇ ਬਾਥਰੂਮ ਆ ਗਿਆ ਜੀ ਲੌਬੀ ਦੇ ਨਾਲ ਬਿਲਕੁਲ। ਬੈਕ ਸਾਈਡ ਤੇ ਆਹ ਲੌਬੀ ਆ ਗਈ ਜੀ ਤੇ ਨਾਲ ਬਾਥਰੂਮ ਆ ਗਿਆ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤੇ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਅਸੀਂ ਕੋਈ ਪੈਸੇ ਨਹੀਂ ਲੈਂਦੇ, ਐਡ ਬਿਲਕੁਲ ਫ੍ਰੀ ਹੈ। ਪੋਰਸ਼ਨ ਬਹੁਤ ਵਧੀਆ ਬਣਿਆ ਹੋਇਆ। ਡਿਮਾਂਡ ਇਹਨਾਂ ਦੀ 22 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਹੰਸ ਨਗਰ ਰੋਡ ਹੈ, ਜਗ੍ਹਾ ਹੈਗੀ 80 ਗਜ, ਰਜਿਸਟਰੀ ਹੈਗੀ 50 ਗਜ ਦੀ, ਨਕਸ਼ਾ ਪਾਸ ਹੈ ਜੀ। ਗੱਡੀ ਅੰਦਰ ਲੱਗਦੀ ਹੈ। ਬਹੁਤ ਹੀ ਵਧੀਆ ਪੋਰਸ਼ਨ ਬਣਿਆ ਹੋਇਆ। ਕਿਸੇ ਵੀਰ ਭਰਾ ਨੇ ਗਹਿਣੇ ਦੇਣਾ ਤੇ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਤੇ ਉੱਪਰਲਾ ਪੋਰਸ਼ਨ ਆਪਾਂ ਦਿਖਾਉਣੇ ਤੁਹਾਨੂੰ, ਬਹੁਤ ਹੀ ਵਧੀਆ ਪੋਰਸ਼ਨ ਬਣਿਆ ਹੋਇਆ ਉੱਪਰਲਾ। ਡਬਲ ਸਟੋਰੀ ਹੈ ਜੀ ਤੇ ਮੇਨ ਰੋਡ ਤੇ ਹੈ। ਫਰੰਟ ਤੇ ਇਹਦੇ ਕਿਚਨ ਆ ਗਿਆ ਜੀ, ਉਹ ਦਿਖਾਉਣੇ ਆ ਤੁਹਾਨੂੰ। ਆਹ ਕਿਚਨ ਆ ਗਿਆ ਜੀ ਤੇ ਇਹਦਾ ਪੂਰਾ ਹੀ ਜਿੰਨੀ ਜਗ੍ਹਾ ਹੈਗੀ ਹੈ ਉੱਪਰ ਹਾਲ ਛੱਤ ਤਾ ਜੀ ਇਹਨਾਂ ਨੇ ਪੂਰਾ ਵੱਡਾ ਆ ਪੂਰੀ ਦੀ ਪੂਰੀ ਬਣਾ ਰੱਖਿਆ ਜੀ ਹਾਲ। ਬਹੁਤ ਹੀ ਵਧੀਆ ਪੋਰਸ਼ਨ ਬਣਾਇਆ ਉੱਪਰ ਤੇ ਬੈਕ ਸਾਈਡ ਤੇ ਇੱਕ ਬਾਥਰੂਮ ਹੈ ਤੇ ਵਿਹੜਾ ਹੈਗਾ। ਬਹੁਤ ਵਧੀਆ ਮਕਾਨ ਬਣਿਆ ਹੋਇਆ ਜੀ। 80 ਗਜ ਦਾ, ਰਜਿਸਟਰੀ 50 ਗਜ ਦੀ, ਨਕਸ਼ਾ ਪਾਸ, ਡਿਮਾਂਡ ਇਹਨਾਂ ਦੀ 22 ਲੱਖ, ਬਾਕੀ ਮੌਕੇ ਤੇ ਛੂਟ ਹੋ ਜੂ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਵਿੱਚ।